ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉਹਨਾਂ ਨੂੰ ਪੁੱਛਿਆ ਵੀ ਇਹ ਇਹ ਤਰੀਕਾ ਕਿਵੇਂ ਸਹੀ ਹੈ, ਉਹਨਾਂ ਕੋਲ ਕੋਈ ਜਵਾਬ ਨਹੀਂ। ਉਹਨਾਂ ਨੇ ਕਿਹਾ ਵੀ ਕਮੇਟੀ ਨੇ ਸਾਨੂੰ ਕਿਹਾ ਇਸ ਤਰ੍ਹਾਂ ਡਿਸਪੋਜ਼ ਕਰਨ ਦਾ ਤਰੀਕਾ। ਤੇ ਅਸੀਂ ਇਹ ਪੁੱਛਿਆ ਵੀ ਗਿਣਤੀ ਕਿੰਨੀ ਹੈ, ਸਰੂਪਾਂ ਦੀ ਗਿਣਤੀ ਕਿੰਨੀ ਹੈ, ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਐਗਜ਼ੈਕਟ ਗਿਣਤੀ ਕਿੰਨੀ ਹੈ। ਪਬਲੀਕੇਸ਼ਨ ਬਿਊਰੋ ਦੇ ਹੈੱਡ ਹਰਿੰਦਰਪਾਲ ਸਿੰਘ, ਉਹਨਾਂ ਨੂੰ ਇਹ ਪਤਾ ਨਹੀਂ ਵੀ ਗਿਣਤੀ ਕਿੰਨੀ ਹੈ ਇਹਨਾਂ ਦੀ, ਅੱਗੇ ਪਬਲੀਕੇਸ਼ਨ ਬਿਊਰੋ ਦਾ ਜਿੰਮਾ ਛਾਪਣਾ।
ਅੱਛਾ ਬਾਈ ਜੀ, ਅ, ਹੁਣ ਅ, ਜਿਹੜੇ ਇਸ ਦੇ ਵਿੱਚ ਕੀ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਇਸ ਮਾਮਲੇ 'ਚ?
ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਰਾਤ ਹੀ ਅ, ਕਾਫੀ ਟਾਈਮ ਸੰਘਰਸ਼ ਤੋਂ ਬਾਅਦ ਰਾਤ ਤਕਰੀਬਨ ਸਾਢੇ ਦਸ ਗਿਆਰਾਂ ਵਜੇ ਐਫ ਆਈ ਆਰ ਦਰਜ ਹੋਈ ਹੈ। ਤੇ ਉਸ ਤੋਂ ਬਾਅਦ ਜਿਹੜੇ ਦੋ ਅਧਿਕਾਰੀ ਪਬਲੀਕੇਸ਼ਨ ਬਿਊਰੋ ਦੇ ਹੈੱਡ ਤੇ ਜਿਹੜੀ ਆਪਣੇ ਮਹਿੰਦਰ ਭਾਰਤੀ ਜਿਹੜੀ ਇਕੋਲੋਜੀ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਕਿਹਾ ਵੀ ਡਿਸਪੋਜ਼ ਕਰਨ ਦਾ ਇਹ ਇਕੋ ਫਰੈਂਡਲੀ ਤਰੀਕਾ, ਉਹਨਾਂ ਨੂੰ ਉਹਦੇ ਅਹੁਦੇ ਤੋਂ ਬਰਖਾਸਤ ਕੀਤਾ ਗਿਆ ਤੇ।
ਜੀ। ਸ਼ੁਕਰੀਆ ਬਾਈ ਜੀ, ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕੋਸ਼ ਦੀ ਟੋਇਆਂ ਚੋਂ ਕੱਢਣ ਦੀ ਸੇਵਾ ਚੱਲ ਪਈ ਹੈ। ਜੋ ਵੀ ਸੰਗਤ ਆਉਣਾ ਚਾਹੁੰਦੀ ਆ ਕੇ ਸੇਵਾ ਕਰ ਚੁੱਕ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।